ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਗਰਾਂ ਵਿਖੇ ਸਿਹਤ ਵਿਭਾਗ ਵੱਲੋਂ ਟੀਬੀ ਦੀ ਬਿਮਾਰੀ ਬਾਰੇ ਜਾਗਰੂਕਤਾ ਕੈਂਪ ਲਗਾਇਆ ਗਿਆ, ਜਿਸ ਵਿੱਚ ਸਿਹਤ ਵਿਭਾਗ ਵੱਲੋਂ ਚਲਾਏ ਖਾਸ ਪ੍ਰੋਗਰਾਮ ਸੌ ਰੋਜ਼ਾ ਟੀਬੀ ਜਾਗਰੂਕਤਾ ਮੁਹਿੰਮ ਤਹਿਤ ਸਕੂਲੀ ਬੱਚਿਆਂ ਨੂੰ ਟੀਬੀ ਦੀ ਬਿਮਾਰੀ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਜ਼ਿਲ੍ਹਾ ਤਪਦੀਕ ਅਫਸਰ ਡਾਕਟਰ ਸ਼ਕਤੀ ਸ਼ਰਮਾ, ਜਾਗਰੂਕਤਾ ਕੈਂਪ ਸੀਨੀਅਰ ਟਰੀਟਮੈਂਟ ਸੁਪਰਵਾਈਜ਼ਰ ਮਾਨ ਸਿੰਘ ਤੇ ਪ੍ਰਮੋਦ ਗਿੱਲ ਨਾਲ ਵਿਸ਼ੇਸ਼ ਤੌਰ ਤੇ ਪਹੁੰਚੇ।
ਕਮਜ਼ੋਰੀ ਆਣਾ, ਹੋਰ ਭੁੱਖ ਨਹੀਂ ਲੱਗਣਾ, ਹੋਰ ਬਲਗਮ ਚ ਖੂਨ ਆਣਾ। Very good. ਸੋ ਇਹ ਲੱਛਣ ਹੈ ਨਾ ਟੀਬੀ ਦੇ। ਹੁਣ ਫਿਊਚਰ ਆਫ ਆਰ ਕੰਟਰੀ ਕੌਣ ਹੈਗਾ? ਤੁਸੀਂ ਹੋ। ਜੇ ਤੁਸੀਂ ਸੀਰੀਅਸ ਨਹੀਂ ਹੈਗੇ ਤੇ ਅਸੀਂ ਕੁਝ ਨਹੀਂ ਕਰ ਸਕਦੇ। ਹਜ਼ਾਰ ਰੁਪਇਆ ਉਹਦੇ ਖਾਤੇ 'ਚ ਪਾਉਂਦੀ ਹੈ ਸਰਕਾਰ ਤਾਂ ਕਿ ਉਹ ਖੁਰਾਕ ਵਧੀਆ ਲੈ ਸਕੇ। ਸਰਕਾਰੀ ਹਸਪੀਟਲ 'ਚ ਅਹ, ਪਹਿਲੇ ਕਾਰਡ ਬਣਾਓਗੇ, ਉਹ I card ਦਾ ਕੀ ਫਾਇਦਾ ਹੈ? ਛੇ ਮਹੀਨੇ ਲਈ ਹੋਏਗਾ। ਛੇ ਮਹੀਨੇ ਲਈ ਉਹਦੇ ਟੈਸਟ ਫ੍ਰੀ ਹੋਣਗੇ ਉਸ ਕਾਰਡ ਤੇ ਸਰਕਾਰੀ ਹਸਪੀਟਲ ਦੇ ਵਿੱਚ। ਜਿਹੜੇ ਸਰਕਾਰੀ ਹਸਪੀਟਲ 'ਤੇ ਫ੍ਰੀ ਹੁੰਦੇ ਟੈਸਟ ਹੁੰਦੇ, ਉਹ ਫ੍ਰੀ ਹੋਣਗੇ। ਉਸ ਤੋਂ ਬਾਅਦ ਦਵਾਈ ਛੇ ਮਹੀਨੇ ਲਈ ਖਾਣੀ, ਘੱਟੋ ਘੱਟ ਛੇ ਮਹੀਨੇ ਲਈ। ਜੇ ਉਹਦੇ ਲੱਛਣ ਛੇ ਮਹੀਨੇ ਤੇ ਵੀ ਰਹਿੰਦੇ ਆ ਥੋੜੇ, ਉਹਨੂੰ ਅਸੀਂ ਵਧਾ ਸਕਦੇ ਹਾਂ। ਉਹ ਡਾਕਟਰ ਵਧਾ ਵਧਾਉਂਦੇ ਆ, ਆਪਣੇ ਆਪ ਨਹੀਂ ਵਧਾਉਣੇ। ਠੀਕ ਹੈ? ਹੋਰ ਕੋਈ ਕੁਐਸਚਨ ਕਿਸੇ ਦਾ?
ਮੈਂ ਪ੍ਰਮੋਦ ਗਿੱਲ ਅੱਜ ਸਰਕਾਰੀ ਸੀਨੀਅਰ ਸੈਕੈਂਡਰੀ ਸਕੂਲ ਸੰਗਰਾਂ ਵਿਖੇ ਸੌ ਰੋਜ਼ਾ ਮੁਹਿੰਮ ਤਹਿਤ ਇੱਕ ਟੀਬੀ ਦਾ ਜਾਗਰੂਕ ਕੈਂਪ ਲਗਾਇਆ ਗਿਆ, ਜਿਸ ਵਿੱਚ ਸਾਡੇ ਜ਼ਿਲ੍ਹੇ ਦੇ ਟੀਬੀ ਅਫਸਰ ਡਾਕਟਰ ਸ਼ਕਤੀ ਸ਼ਰਮਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਅਸੀਂ ਬੱਚਿਆਂ ਨੂੰ ਟੀਬੀ ਦੀ ਬਿਮਾਰੀ ਬਾਰੇ ਜਾਗਰੂਕ ਕੀਤਾ, ਦੱਸਿਆ ਕਿ ਕਿਹਨਾਂ ਕਾਰਨਾਂ ਕਰਕੇ ਟੀਬੀ ਹੋ ਸਕਦੀ ਹੈ, ਇਸ ਤੋਂ ਬਚਾਅ ਕਿਹਨਾਂ, ਇਹਦੇ ਲੱਛਣ ਕੀ ਆ। ਸੋ ਮੈਂ ਜਿੱਥੇ ਅੱਜ ਬੱਚਿਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਪੂਰਾ ਸਾਥ ਦਿੱਤਾ, ਉੱਥੇ ਹੀ ਅੱਜ ਸਕੂਲ ਦੇ ਪ੍ਰਿੰਸੀਪਲ ਸਾਹਿਬ ਅਮਨਦੀਪ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਸਕੂਲੀ ਸਟਾਫ ਦਾ, ਜਿਹੜੇ ਸਾਡੇ ਸਿਹਤ ਟੀਮ ਦੇ ਨਾਲ ਹਮੇਸ਼ਾ ਖੜੇ ਰਹਿੰਦੇ ਨੇ ਅਤੇ ਜਦੋਂ ਵੀ ਸਾਡੇ ਮਹਿਕਮੇ ਵੱਲੋਂ ਗਾਈਡਲਾਈਨ ਆਉਂਦੀਆਂ ਕਿ ਸਕੂਲੀ ਬੱਚਿਆਂ ਨੂੰ ਕਿਸੇ ਵੀ ਟੌਪਿਕ ਤੇ ਜਾਗਰੂਕ ਕਰਨਾ ਆ, ਤਾਂ ਉਹ ਹਮੇਸ਼ਾ ਹੀ ਸਾਡਾ ਇੱਕ ਲੈਕਚਰ ਕਰਵਾ ਦਿੰਦੇ ਆ। ਤਾਂ ਮੈਂ ਬਹੁਤ ਹੀ ਸਕੂਲੀ ਸਟਾਫ ਦਾ ਅਤੇ ਖਾਸ ਤੌਰ ਤੇ ਪ੍ਰਿੰਸੀਪਲ ਅਮਨਦੀਪ ਜੀ ਦਾ ਬਹੁਤ ਧੰਨਵਾਦੀ ਹਾਂ।
ਤੋ ਉਮੀਦ ਕਰਦੇ ਹਾਂ ਕਿ ਅਸੀਂ ਸਾਡੀ ਟੀਮ ਵੱਲੋਂ ਜੋ ਵੀ ਅੱਜ ਬੱਚਿਆਂ ਨੂੰ ਗਾਈਡ ਕੀਤਾ ਗਿਆ ਆ, ਸਮਝਾਇਆ ਗਿਆ ਆ, ਉਹ ਬੱਚੇ ਆਪਣੀ ਜ਼ਿੰਦਗੀ ਵਿੱਚ ਇੰਪਲੀਮੈਂਟ ਕਰਨਗੇ, ਆਪਣੇ ਪਰਿਵਾਰਾਂ ਨੂੰ ਸਮਝਾਉਣਗੇ, ਆਪਣੇ ਨੀਅਰ ਡੀਅਰ ਨੂੰ ਸਮਝਾਉਣਗੇ ਕਿ ਟੀਬੀ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਧੰਨਵਾਦ।
ਜ਼ਿਲ੍ਹਾ ਟੀਬੀ ਅਫਸਰ ਹੁਸ਼ਿਆਰਪੁਰ। ਅੱਜ ਮੈਂ ਸੀਨੀਅਰ ਸੈਕੰਡਰੀ ਸਕੂਲ ਸੰਗਰਾਂ ਵਿਖੇ ਹੰਡਰਡ ਡੇ ਕੈਂਪੇਨ ਦੇ ਦੌਰਾਨ ਅਸੀਂ ਇੱਥੇ ਇੱਕ ਜਾਗਰੂਕਤਾ ਕੈਂਪ ਲਗਾਇਆ ਬੱਚਿਆਂ ਦੇ ਵਿੱਚ। ਉਹਨਾਂ ਨੂੰ ਅਸੀਂ ਟੀਬੀ ਦੇ ਲੱਛਣਾਂ ਬਾਰੇ ਦੱਸਿਆ, ਟੀਬੀ ਦੀ ਬਿਮਾਰੀ ਦੀ ਪਛਾਣ ਕਿਵੇਂ ਕੀਤੀ ਜਾ ਸਕਦੀ ਹੈ, ਉਹਨੂੰ ਟੈਸਟ ਲਈ ਅਸੀਂ ਕਿੱਥੇ ਪੇਸ਼ੈਂਟ ਨੂੰ ਰੈਫਰ ਕਰ ਸਕਦੇ ਹਾਂ ਔਰ ਉਹਦੀ ਦਵਾਈਆਂ ਕਿੱਥੋਂ ਉਹਨਾਂ ਨੂੰ ਮੁਹੱਈਆ ਕਰਾਈਆਂ ਜਾ ਸਕਦੀਆਂ। ਉਹਦੇ ਵਿੱਚ ਬੱਚਿਆਂ ਦਾ ਕਾਫੀ ਐਂਥੂਸੀਆਜ਼ਮ ਅਸੀਂ ਦੇਖਣ ਨੂੰ ਮਿਲਿਆ ਔਰ ਉਹਨਾਂ ਦਾ ਕਾਫੀ ਅੱਛਾ ਰਿਸਪੌਂਸ ਸੀ। ਔਰ ਇਹਦੇ ਨਾਲ ਇਹ ਖੁਸ਼ੀ ਹੈ ਕਿ ਇੱਥੋਂ ਦਾ ਸਟਾਫ ਔਰ ਪ੍ਰਿੰਸੀਪਲ ਸਰ ਬਹੁਤ ਕੋਆਪਰੇਟਿਵ ਰਹੇ।
ਮੈਂ HEALTH ਡਿਪਾਰਟਮੈਂਟ ਤੋਂ ਜ਼ਿਲ੍ਹਾ ਟੀਬੀ ਆਫੀਸਰ ਡਾਕਟਰ ਸ਼ਕਤੀ ਸ਼ਰਮਾ ਤੇ ਪ੍ਰਮੋਦ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ। ਉਹ ਸਾਡੇ ਸਕੂਲ 'ਚ ਆਏ ਤੇ ਇੱਥੇ ਆਣ ਕੇ ਉਹਨਾਂ ਨੇ ਟੀਬੀ ਬਾਰੇ ਦੇ ਲੱਛਣ, ਉਹਨਾਂ ਦੇ ਇਲਾਜ ਜਾਂ ਗਵਰਨਮੈਂਟ ਕੀ ਦੇ ਰਹੀ ਹੈ ਟੀਬੀ ਦੇ ਇਲਾਜ ਲਈ, ਉਹਨਾਂ ਬਾਰੇ ਵਿਸਥਾਰਪੂਰਵਕ ਬੱਚਿਆਂ ਨੂੰ ਜਾਣਕਾਰੀ ਦਿੱਤੀ ਤੇ ਬੱਚਿਆਂ ਨੂੰ ਮੋਟੀਵੇਟ ਕੀਤਾ ਕਿ ਤੁਹਾਡਾ ਸਹਿਯੋਗ ਇਸ ਲਹਿਰ ਵਿੱਚ ਟੀਬੀ ਨੂੰ ਮਿਟਾਉਣ ਵਿੱਚ, ਪੰਜਾਬ ਨੂੰ, ਇੰਡੀਆ ਨੂੰ ਟੀਬੀ ਮੁਕਤ ਕਰਨ ਲਈ ਬਹੁਤ ਵੱਡਾ ਯੋਗਦਾਨ ਇਹ ਬੱਚਿਆਂ ਦਾ ਬਣਦਾ ਹੈ ਤੇ ਉਹਨਾਂ ਯੋਗਦਾਨ ਲਈ ਪ੍ਰੇਰਿਆ। ਤੇ ਮੈਂ ਵੰਸ ਅਗੇਨ ਬਹੁਤ ਬਹੁਤ ਧੰਨਵਾਦ ਕਰਦਾ ਟੀਮ ਦਾ ਤੇ ਉਹ ਆਏ ਆ ਇੱਥੇ, ਉਹਨਾਂ ਨੇ ਬਹੁਤ ਵਧੀਆ ਸਾਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ। ਧੰਨਵਾਦ ਜੀ।